ਘਰ ਵਾਲੀ ਬਣਾਉਂਦੀ ਸੀ ਰੀਲਾਂ ਤੇ ਘਰ ਵਾਲੇ ਨੇ ਬਹੁਤ ਸਮਝਾਇਆ ਕਿ ਸਾਡੀ ਪਿੰਡ ਦੇ ਵਿੱਚ ਬਹੁਤ ਇੱਜ਼ਤ ਆ, ਤੂੰ ਆ ਕੰਜਰਖਾਨਾ ਛੱਡ ਦੇ, ਛੱਡ ਦੇ, ਛੱਡ ਦੇ। ਪਰ ਜਿਹੜੀ ਕੁੜੀ ਦੀ ਮਾਂ ਸੀਗੀ ਉਹ ਵੀ ਬਹੁਤ ਪੁੱਠੀਆਂ ਮੱਤਾਂ ਦਿੰਦੀ ਸੀ, ਕਹਿੰਦੀ ਸੀ ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ ਆ, ਜਵਾਈ ਦੀ ਤਾਂ ਮੱਤ ਮਾਰੀ ਗਈ ਆ, ਐਵੇਂ ਹਰ ਟਾਈਮ ਬੋਲਦਾ ਰਹਿੰਦਾ। ਜਦੋਂ ਘਰ ਵਾਲੀ ਨੇ ਸਾਰੀਆਂ ਹੱਦਾਂ ਪਾਰ ਕੀਤੀਆਂ ਤੇ ਫਿਰ ਘਰ ਵਾਲੇ ਨੇ ਰਫਲ ਭਰ ਕੇ ਤੇ ਦੋ ਦੀਆਂ ਦੋ ਗੋਲੀਆਂ ਘਰ ਵਾਲੀ ਦੀ ਹਿੱਕ ਚੋਂ ਟਪਾਤੀਆਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਇਹ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਸਾਡੇ ਤੱਕ ਪਹੁੰਚਾਈ ਆ ਤੇ ਅਸੀਂ ਉਹ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਜਿਹੜੇ ਬਾਈ ਦੀ ਇਹ ਹੱਡ ਬੀਤੀ ਆ, ਉਹ ਬਾਈ ਇਸ ਟਾਈਮ ਤੇ ਜੇਲ੍ਹ ਦੇ ਵਿੱਚ ਆ। ਜੇਲ੍ਹ ਦੇ ਵਿੱਚੋਂ ਕਿਵੇਂ ਗਿਆ, ਇਹ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਆਜੋ ਕਰਦੇ ਹਾਂ ਸ਼ੁਰੂਆਤ। ਜਿਹੜਾ ਬਾਈ ਇਸ ਟਾਈਮ ਤੇ ਜੇਲ੍ਹ ਦੇ ਵਿੱਚ ਆ, ਉਹ ਇੱਕ ਗੁਰਸਿੱਖ ਪਰਿਵਾਰ ਸੀਗਾ। ਘਰਦਿਆਂ ਦਾ ਕੱਲਾ ਕੱਲਾ ਪੁੱਤ ਸੀਗਾ, ਜ਼ਮੀਨ ਜਾਇਦਾਦ ਖੁੱਲੀ ਡੁੱਲੀ ਸੀਗੀ। ਬਾਈ ਨੇ ਆਪ ਵੀ ਛੋਟੇ ਹੁੰਦੇ ਨੇ ਅੰਮ੍ਰਿਤ ਛਕ ਲਿਆ ਸੀਗਾ, ਦਮਾਲਾ ਸਜਾਉਂਦਾ ਸੀਗਾ, ਗੁਰੂ ਦਾ ਬਾਣਾ ਪਾਇਆ ਹੋਇਆ ਸੀਗਾ। ਮਾਂ ਪਿਓ ਨੇ ਵੀ ਅੰਮ੍ਰਿਤ ਛਕਿਆ ਸੀ, ਦਮਾਲੇ ਸਜਾਉਂਦੇ ਸੀਗੇ ਤੇ ਘਰ ਦੇ ਵਿੱਚ ਹਰ ਟਾਈਮ ਗੁਰਬਾਣੀ ਦਾ ਜਾਪ ਹੁੰਦਾ ਸੀਗਾ। ਸਾਰਾ ਪਰਿਵਾਰ ਤੜਕੇ ਚਾਰ ਵਜੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਘਰ ਜਾਂਦੇ ਸੀਗੇ, ਜਾਣੀ ਕਿ ਸਾਰੇ ਘਰ ਦਾ ਮਾਹੌਲ ਟੋਟਲੀ ਗੁਰੂ ਘਰ ਨਾਲ ਜੁੜਿਆ ਹੋਇਆ ਸੀਗਾ। ਚਲੋ ਜੀ, ਜਦੋਂ ਬਾਈ ਦੀ ਉਮਰ ਲਗਭਗ ਤੇਈ ਚੌਵੀ ਸਾਲ ਦੀ ਹੋ ਜਾਂਦੀ ਆ ਤੇ ਜਿਹੜਾ ਪਿਓ ਸੀਗਾ ਉਹਨੇ ਸੋਚਿਆ ਵੀ ਮੇਰਾ ਕੱਲਾ ਕੱਲਾ ਪੋਤਾ ਹਨਾ, ਵੀ ਚੱਲ ਮੈਂ ਇਹਦਾ ਵਿਆਹ ਕਰ ਲੈਣਾ। ਜਿਹੜਾ ਪਿਓ ਸੀਗਾ ਉਹ ਅਕਸਰ ਹੀ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਿ ਜਿੱਥੇ ਮੈਂ ਆਪਦਾ ਪੁੱਤ ਵਿਆਹੁਣਾ, ਵੀ ਅਸੀਂ ਕੁੜੀ ਗੁਰਸਿੱਖ ਲੈਣੀ ਹੈ, ਜਿਹਨੇ ਕਿ ਅੰਮ੍ਰਿਤ ਛਕਿਆ ਹੋਵੇ, ਦਮਾਲਾ ਸਜਾਉਂਦੀ ਹੋਵੇ, ਆ ਟੌਰ ਸ਼ਕੀਨੀ ਤੋਂ ਬਹੁਤ ਦੂਰ ਹੋਵੇ। ਪਰ ਮਾੜੀ ਕਿਸਮਤ ਨੂੰ ਕੀ ਹੋਇਆ ਕਿ ਜਦੋਂ ਬਾਈ ਨੂੰ ਵਿਆਹੁਣ ਦੀ ਗੱਲ ਚੱਲਦੀ ਹੈ ਤੇ ਜਿਹੜੀ ਮਾਸੀ ਹੁੰਦੀ ਆ ਉਹ ਇੱਕ ਰਿਸ਼ਤੇ ਦੀ ਦੱਸ ਪਾ ਦਿੰਦੀ ਹੈ ਕਿ ਮੇਰੇ ਕੋਲ ਇੱਕ ਰਿਸ਼ਤਾ ਹੈਗਾ। ਚਲੋ ਜੀ, ਮਾਸੀ ਨੂੰ ਵੀ ਲਾਲਚ ਸੀਗਾ ਵੀ ਚਲੋ ਵੰਗ ਛਾਪ ਪੈ ਜਾਊਗੀ। ਤਾਂ ਮਾਸੀ ਕੀ ਕਰਦੀ ਆ, ਮਾਸੀ ਬਾਈ ਦੇ ਮਾਂ ਪਿਓ ਨੂੰ ਨਾਲ ਲੈ ਜਾਂਦੀ ਕੁੜੀ ਵਾਲਿਆਂ ਦੇ ਘਰੇ ਕੁੜੀ ਵਿਖਾਉਣ ਦੇ ਲਈ। ਜਦੋਂ ਕੁੜੀ ਵੇਖਣ ਲਈ ਜਾਂਦੇ ਆ, ਕੁੜੀ ਜਿਹੜੀ ਹੁੰਦੀ ਆ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਹੁੰਦੀ ਆ। ਉਹ ਤਿੰਨ ਭੈਣਾਂ ਹੁੰਦੀਆਂ ਨੇ ਤੇ ਕੁੜੀ ਦੀ ਮਾਂ ਪਿੱਛੋਂ ਭੱਜ ਕੇ ਆਈ ਹੁੰਦੀ ਆ। ਇਸ ਗੱਲ ਦਾ ਨਾ ਤਾਂ ਮਾਸੀ ਨੂੰ ਪਤਾ ਹੁੰਦਾ ਤੇ ਬਾਈ ਹਰਾਂ ਨੂੰ ਤਾਂ ਪਤਾ ਹੋਣਾ ਹੀ ਕੀ ਸੀਗਾ। ਹੁਣ ਕੁੜੀ ਸੋਹਣੀ ਸੁਨੱਖੀ ਤਾਂ ਬਹੁਤ ਸੀਗੀ, ਪਰ ਨਾ ਉਹ ਦਮਾਲਾ ਸਜਾਉਂਦੀ ਸੀ, ਨਾ ਹੀ ਉਹਨੇ ਅੰਮ੍ਰਿਤ ਛਕਿਆ ਸੀਗਾ, ਉਹ ਤਾਂ ਟੌਰ ਸ਼ਕੀਨੀ ਵਾਲੀ ਸੀ। ਜਿਹੜਾ ਹੁਣ ਬਾਈ ਦਾ ਪਿਓ ਸੀਗਾ ਉਹ ਕਹਿੰਦਾ ਵੀ ਠੀਕ ਆ, ਕੁੜੀ ਤਾਂ ਸੋਹਣੀ ਸੁਨੱਖੀ ਆ, ਪਰ ਅਸੀਂ ਇਹ ਰਿਸ਼ਤਾ ਲੈ ਨਹੀਂ ਸਕਦੇ ਕਿਉਂਕਿ ਸਾਡੇ ਘਰੇ ਸਾਰਾ ਮਾਹੌਲ ਹੈਗਾ ਗੁਰਬਾਣੀ ਵਾਲਾ, ਸਾਰੇ ਪਰਿਵਾਰ ਨੇ ਅਸੀਂ ਅੰਮ੍ਰਿਤ ਛਕਿਆ, ਅਸੀਂ ਤਾਂ ਸਿੱਖੀ ਸਰੂਪ ਵਾਲੀ ਕੁੜੀ ਲੈਣੀ ਹੈ। ਜਿਹੜੀ ਹੁਣ ਬਾਈ ਦੀ ਮਾਸੀ ਸੀ ਉਹ ਮੂੰਹ ਮੋਟਾ ਕਰੇ, ਉਹ ਕਹਿੰਦੀ ਐਂ ਤਾਂ ਕੀ ਹੁੰਦਾ, ਜੇ ਤੁਹਾਡੇ ਘਰੇ ਜਾਊਗੀ, ਤੁਹਾਡੇ ਮਾਹੌਲ 'ਚ ਰਚ ਮਿਚ ਜਾਣਾ, ਤੁਹਾਡੇ ਰੰਗਾਂ 'ਚ ਰੰਗੀ ਜਾਊਗੀ, ਜਦੋਂ ਤੁਸੀਂ ਸਾਰਾ ਪਰਿਵਾਰ ਗੁਰਬਾਣੀ ਨਾਲ ਜੁੜੇ ਜੇ, ਗੁਰੂ ਨਾਲ ਜੁੜੇ ਜੇ, ਹੌਲੀ ਹੌਲੀ ਇਹ ਵੀ ਜੁੜ ਜਾਊਗੀ, ਬੱਚੀ ਦਾ ਮਨ ਬਣ ਜਾਊਗਾ, ਅੰਮ੍ਰਿਤ ਛਕ ਲਊਗੀ, ਇਹ ਕਿਹੜੀ ਗੱਲ ਹੁੰਦੀ ਹੈ ਕੋਈ। ਚਲੋ ਜੀ, ਬਾਈ ਦੀ ਮਾਂ ਨੂੰ ਵੀ ਐਂ ਸੀਗੀ ਮੇਰੀ ਭੈਣ ਹੁਣ ਕਿਤੇ ਰੁੱਸ ਨਾ ਜਾਵੇ, ਕਿਤੇ ਅਸੀਂ ਭੈਣਾਂ ਹਮੇਸ਼ਾ ਲਈ ਟੁੱਟ ਨਾ ਜਾਈਏ। ਚਲੋ ਜੀ, ਭੈਣ ਦਾ ਮਾਣ ਰੱਖਣ ਲਈ ਮਾਂ ਨੇ ਬਾਈ ਦੇ ਪਿਓ ਨੂੰ ਮਨਾ ਲਿਆ ਵੀ ਕੋਈ ਗੱਲ ਨਹੀਂ, ਆਪਾਂ ਰਿਸ਼ਤਾ ਲੈ ਲੈਂਦੇ ਆ, ਜਦੋਂ ਆਪਣੇ ਘਰੇ ਆ ਜਾਊਗੀ ਉਹਨੇ ਆਪਣੇ ਰੰਗਾਂ 'ਚ ਰੰਗੀ ਜਾਣਾ, ਹੌਲੀ ਹੌਲੀ ਛੇ ਮਹੀਨੇ ਸਾਲ ਦੋ ਸਾਲਾਂ ਤੱਕ ਉਹਦਾ ਮਨ ਬਣ ਜਾਊਗਾ ਤੇ ਅੰਮ੍ਰਿਤ ਛਕ ਲਊਗੀ।
ਆਪੇ ਦਮਾਲਾ ਸਜਾਉਣ ਲੱਗ ਜੂ, ਗੁਰੂ ਵਾਲੀ ਬਣ ਜੂਗੀ। ਚਲੋ ਜੀ, ਬਾਈ ਦਾ ਵਿਆਹ ਹੋ ਗਿਆ। ਹੁਣ ਵਿਆਹ ਤੋਂ ਮਹੀਨੇ ਦੋ ਮਹੀਨਿਆਂ ਬਾਅਦ ਜਿਹੜੀ ਕੁੜੀ ਆ ਉਹ ਦੇਖਦੀ ਹੈ ਕਿ ਤਾਂ ਸਾਰਾ ਪਰਿਵਾਰ ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ, ਇੱਥੇ ਨਾ ਤਾਂ ਬੰਦਾ ਕੋਈ ਗਾਣੇ ਸੁਣਨ ਜੋਗਾ, ਨਾ ਨੱਚਣ ਟੱਪਣ ਜੋਗਾ, ਨਾ ਬੋਲਣ ਜੋਗਾ, ਵੀ ਇਹ ਤਾਂ ਤੜਕੇ ਵੀ ਉੱਠਦੇ ਆ ਵਾਹਿਗੁਰੂ ਵਾਹਿਗੁਰੂ ਕਰਦੇ ਆ, ਸ਼ਾਮ ਨੂੰ ਵਾਹਿਗੁਰੂ ਵਾਹਿਗੁਰੂ ਕਰਦੇ ਆ, ਗੁਰੂ ਘਰ ਚਲੇ ਜਾਂਦੇ ਆ, ਗੁਰਬਾਣੀ ਲਾ ਕੇ ਬੈਠੇ ਰਹਿੰਦੇ ਆ। ਕਿਉਂਕਿ ਹੁਣ ਜਿਹੜੇ ਮਾਹੌਲ 'ਚ ਉਹ ਆਈ ਸੀ ਉਸ ਮਾਹੌਲ ਤੋਂ ਇਹਨਾਂ ਦੇ ਘਰ ਦਾ ਮਾਹੌਲ ਬਿਲਕੁਲ ਉਲਟ ਸੀਗਾ। ਤਾਂ ਜਿਹੜੀ ਕੁੜੀ ਆ ਉਹਦੀ ਮਾਂ ਨੂੰ ਕਹਿੰਦੀ ਫੋਨ ਕਰਕੇ, ਮਾਂ ਤੂੰ ਮੈਨੂੰ ਕਿੱਥੇ ਫਸਾਤਾ, ਵੀ ਇਹ ਤਾਂ ਸਾਰੇ ਹੁਣ ਗੁਰਬਾਣੀ ਨਾਲ ਜੁੜੇ ਹੋਏ ਆ, ਮੇਰਾ ਇੱਥੇ ਜੀਅ ਨਹੀਂ ਲੱਗਦਾ, ਮੈਂ ਤਾਂ ਬਹੁਤ ਬੋਰ ਹੋਈ ਜਾਂਦੀ ਆ, ਮੇਰਾ ਇੱਥੇ ਦਮ ਘੁੱਟਦਾ। ਤਾਂ ਜਿਹੜੀ ਮਾਂ ਸੀ ਉਹ ਕਹਿੰਦੀ, ਧੀਏ ਸਿਆਣੀ ਬਣ, ਤੈਨੂੰ ਬਹੁਤ ਚੰਗੇ ਘਰ 'ਚ ਵਿਆਹਿਆ, ਜ਼ਮੀਨ ਜਾਇਦਾਦ ਇਹਨਾਂ ਕੋਲੇ ਖੁੱਲੀ ਡੁੱਲੀ ਆ, ਤੂੰ ਇੱਥੇ ਨਹੀਂ ਰਹਿਣਾ ਤੇ ਤੂੰ ਇਹ ਗੱਲ ਕਹਿ ਆਪਦੇ ਘਰ ਵਾਲੀ ਨੂੰ ਕਿ ਮੈਨੂੰ ਆਈਲੈਟਸ ਕਰਾ ਦੇ ਤੇ ਮੈਂ ਕੈਨੇਡਾ ਜਾਣਾ। ਚਲੋ ਜੀ, ਮਾਂ ਪਿੱਛੇ ਲੱਗ ਕੇ ਘਰ ਵਾਲੀ ਬਾਈ ਨੂੰ ਕਹਿਣ ਲੱਗ ਜਾਂਦੀ ਹੈ, ਬਾਈ ਦੀ ਵਹੁਟੀ, ਕਿ ਮੈਨੂੰ ਆਈਲੈਟਸ ਕਰਾ, ਮੈਂ ਕੈਨੇਡਾ ਜਾਣਾ। ਬਾਈ ਕਹਿੰਦਾ ਵੀ ਇਹ ਤਾਂ ਗੱਲ ਹੋਈ ਨਹੀਂ ਕੈਨੇਡਾ ਕਨੂਡਾ ਜਾਣ ਦੀ, ਹਨਾ, ਨਾਲੇ ਮੈਂ ਘਰਦਿਆਂ ਦਾ ਕੱਲਾ ਕੱਲਾ ਪੁੱਤ ਆਂ, ਸਾਡੇ ਕੋਲੇ ਜ਼ਮੀਨ ਜਾਇਦਾਦ ਖੁੱਲੀ ਡੁੱਲੀ ਆ, ਵੀ ਮੈਂ ਤਾਂ ਨਹੀਂ ਜਾਣਾ ਕੈਨੇਡਾ ਤੇ ਨਾ ਹੀ ਤੈਨੂੰ ਜਾਣ ਨਾ ਸਾਡੇ ਘਰੇ ਰਿਵਾਜ ਆ ਵੀ ਨੂੰਹਾਂ ਧੀਆਂ ਦੀ ਅਸੀਂ ਕਮਾਈ ਖਾਈਏ, ਵੀ ਅਸੀਂ ਤਾਂ ਗੁਰੂ ਵਾਲੇ ਹੈਗੇ ਆ, ਅਸੀਂ ਤਾਂ ਗੁਰੂ ਦੇ ਸਿਧਾਂਤਾਂ ਤੇ ਚੱਲਣ ਵਾਲੇ ਬੰਦੇ ਆ, ਤੇ ਤੂੰ ਚੁੱਪ ਕਰਕੇ ਬਹਿ ਜਾ। ਹੁਣ ਬਾਈ ਵੀ ਦੇਖਿਆ ਕਰੇ ਪੁੱਠੇ ਸਿੱਧੇ ਵਾਲ ਵਾਹੁੰਦੀ ਆ, ਟੌਰਸ਼ ਕਿੰਨੀ ਬੜੀ ਲਾਉਂਦੀ ਆ, ਵੀ ਸਾਡੇ ਘਰ ਦਾ ਮਾਹੌਲ ਹੋਰ ਆ। ਪਰ ਬਾਈ ਉਹਨੂੰ ਕੁਛ ਨਹੀਂ ਸੀ ਕਹਿੰਦਾ। ਬਾਈ ਕਹਿੰਦਾ ਵੀ ਕੋਈ ਗੱਲ ਨਹੀਂ, ਨਵੀਂ ਨਵੀਂ ਆਈ ਆ, ਹੌਲੀ ਹੌਲੀ ਇਹ ਸਾਡੇ ਰੰਗਾਂ 'ਚ ਰੰਗੀ ਜਾਊਗੀ, ਹੌਲੀ ਹੌਲੀ ਇਹਦਾ ਮਨ ਬਣ ਜਾਊਗਾ, ਅੰਮ੍ਰਿਤ ਛਕ ਲਊਗੀ, ਦਮਾਲਾ ਸਜਾਉਣ ਲੱਗ ਜਾਊਗੀ। ਚਲੋ ਜਦੋਂ ਹੁਣ ਘਰ ਵਾਲੀ ਨੇ ਦੇਖਿਆ ਵੀ ਮੇਰੀ ਇੱਥੇ ਨਹੀਂ ਪੇਸ਼ ਜਾਂਦੀ, ਮੈਨੂੰ ਨਹੀਂ ਆਈ ਆਈਲੈਟਸ ਕਰਾਉਂਦੇ, ਫਿਰ ਉਹ ਮਾਂ ਨੂੰ ਫੋਨ ਕਰਦੀ ਹੈ ਵੀ ਮੰਮੀ ਇਹ ਨਹੀਂ ਮੰਨਦਾ, ਇਹ ਕਹਿੰਦਾ ਮੈਂ ਤਾਂ ਆਈਲੈਟਸ ਨਾ ਕਰਾਵਾਂ ਨਾ ਬਾਹਰ ਜਾਣ ਦੇਵਾਂ। ਫਿਰ ਦੇਖੋ ਬਾਈ ਦੀ ਸੱਸ ਨੇ ਆਪਦੀ ਧੀ ਨੂੰ ਕੀ ਮੱਤ ਦਿੱਤੀ। ਉਹ ਕਹਿੰਦੀ ਵੀ ਤੂੰ ਐਂ ਕਰ, ਤੂੰ ਇਹਨਾਂ ਦੇ ਦਿਲ ਦੇ ਵਿੱਚ ਪਹਿਲਾਂ ਥਾਂ ਬਣਾ। ਉਹ ਕੁੜੀ ਕਹਿੰਦੀ ਆਪਦੀ ਮਾਂ ਨੂੰ ਵੀ ਕਿਵੇਂ ਥਾਂ ਬਣਾਵਾਂ? ਉਹ ਕਹਿੰਦੀ ਤੂੰ ਐਂ ਕਰ, ਤੂੰ ਅੰਮ੍ਰਿਤ ਛਕ ਲਾ ਤੇ ਦਮਾਲਾ ਸਜਾਉਣ ਲੱਗ ਜਾ ਤੇ ਟੌਰ ਸ਼ਕੀਨੀ ਬਿਲਕੁਲ ਕਰਨ ਨੂੰ ਹਟ ਜਾ। ਜਦੋਂ ਤੂੰ ਦਮਾਲਾ ਸਜਾ ਲੇਂਗੀ, ਅੰਮ੍ਰਿਤ ਛਕ ਲੇਂਗੀ, ਉਸ ਤੋਂ ਬਾਅਦ ਇਹ ਤੈਨੂੰ ਆਈਲੈਟਸ ਕਰਾ ਦੇਣਗੇ, ਤੈਨੂੰ ਕੈਨੇਡਾ ਭੇਜ ਦੇਣਗੇ ਤੇ ਉਸ ਤੋਂ ਬਾਅਦ ਤੂੰ ਕੈਨੇਡਾ ਜਾ ਕੇ ਜੋ ਮਰਜ਼ੀ ਕਰੀਂ, ਅੰਮ੍ਰਿਤ ਛੱਡ ਦੀਂ, ਦਮਾਲਾ ਸਜਾਉਣੋਂ ਹਟ ਜੀਂ, ਟੌਰ ਸ਼ਕੀਨੀ ਲਾਈਂ, ਆਪਦੀ ਜ਼ਿੰਦਗੀ ਜਿਵੇਂ ਮਰਜ਼ੀ ਜੀਵੀਂ। ਚਲੋ ਜੀ, ਕੁੜੀ ਨੇ ਮਾਂ ਪਿੱਛੇ ਲੱਗ ਕੇ ਉਵੇਂ ਕੀਤਾ ਤੇ ਬਾਈ ਨੂੰ ਕਹਿੰਦੀ ਮੈਂ ਤਾਂ ਅੰਮ੍ਰਿਤ ਛਕਣਾ। ਬਾਈ ਬੜਾ ਹੈਰਾਨ ਆ ਜੀ ਵੀ ਇਹਦੀ ਬੜੀ ਛੇਤੀ ਅਸਰ ਹੋਇਆ ਹਨਾ। ਬਾਈ ਨੂੰ ਐ ਸੀ ਵੀ ਸ਼ਾਇਦ ਵਾਹਿਗੁਰੂ ਦੀ ਕਿਰਪਾ ਹੋ ਗਈ, ਇਹਦਾ ਮਨ ਬਣ ਗਿਆ ਵੀ ਤਾਂ ਇਹ ਕਹਿੰਦੀ ਵੀ ਵੀ ਮੈਂ ਅੰਮ੍ਰਿਤ ਛਕ ਲਾਂ ਤੇ ਬਾਣਾ ਪਾਉਣਾ ਗੁਰੂ ਦਾ। ਚਲੋ ਜੀ, ਬਾਈ ਬੜਾ ਖੁਸ਼, ਬਾਈ ਨੇ ਆਪਦੇ ਮਾਂ ਪਿਓ ਨੂੰ ਗੱਲ ਦੱਸੀ, ਬਾਈ ਦਾ ਮਾਂ ਪਿਓ ਬੜਾ ਖੁਸ਼, ਸਾਡੀ ਨੂੰਹ ਕਿੱਡੀ ਸਿਆਣੀ ਹੈ। ਚਲੋ ਜੀ, ਨਾਲ ਬਾਈ ਵੀ ਜਾਂਦਾ, ਬਾਈ ਦਾ ਮੰਮੀ ਡੈਡੀ ਵੀ ਨਾਲ ਜਾਂਦਾ ਤੇ ਘਰ ਵਾਲੀ ਨੂੰ ਨਾਲ ਲੈ ਕੇ ਜਾਣਾ ਹੀ ਜਾਣਾ ਸੀ ਨਾਲ, ਗੁਰੂ ਘਰ ਲੈ ਕੇ ਜਾਂਦੇ, ਅੰਮ੍ਰਿਤ ਛਕਾ ਕੇ ਲਿਆਉਂਦੇ ਆ। ਚਲੋ ਜੀ, ਸਾਰੇ ਰਿਸ਼ਤੇਦਾਰਾਂ ਨੇ ਵਧਾਈਆਂ ਦਿੱਤੀਆਂ, ਸਾਰੇ ਰਿਸ਼ਤੇਦਾਰ ਵੀ ਬੜੇ ਖੁਸ਼ ਵੀ ਚਲੋ ਗੁਰੂ ਵਾਲੇ ਬਣ ਗਏ ਜੀ। ਜਦੋਂ ਅੰਮ੍ਰਿਤ ਛਕ ਲੈਂਦੀ ਆ, ਉਸ ਤੋਂ ਮਹੀਨੇ ਡੇਢ ਬਾਅਦ ਫਿਰ ਬਾਈ ਨੂੰ ਇਹ ਗੱਲ ਕਹਿੰਦੀ ਹੈ ਕਿ ਮੈਨੂੰ ਆਈਲੈਟਸ ਕਰਾ ਦੇ, ਮੈਂ ਬਾਹਰ ਜਾਣਾ। ਬਾਈ ਕਹਿੰਦਾ ਵੀ ਮੈਂ ਤੈਨੂੰ ਉਸ ਦਿਨ ਵੀ ਨਾ ਕੀਤੀ ਸੀਗੀ ਤੇ ਤੈਨੂੰ ਮੈਂ ਅੱਜ ਵੀ ਨਾ ਕਰਦਾ ਤੇ ਮੇਰੀ ਇਹ ਪੱਕੀ ਨਾ ਆ, ਤੂੰ ਇਹ ਗੱਲ ਦਿਮਾਗ ਚੋਂ ਡਿਲੀਟ ਕਰ ਦੇ ਬਾਹਰ ਜਾਣ ਵਾਲੀ। ਹੋਰ ਤੂੰ ਜੋ ਕਹੇਂਗੀ ਤੇਰੀ ਹਰ ਖਵਾਇਸ਼ ਪੂਰੀ ਕਰੂੰਗਾ, ਪਰ ਮੈਂ ਬਾਹਰ ਨਹੀਂ ਜਾਣਾ ਤੇ ਨਾ ਤੈਨੂੰ ਜਾਣ ਦੇਣਾ। ਚਲੋ ਜੀ, ਉਸ ਤੋਂ ਬਾਅਦ ਕੁੜੀ ਨੇ ਦੇਖਿਆ ਵੀ ਹੁਣ ਜਿਹੜੀ ਗੇਮ ਖੇਡੀ ਸੀ ਉਹ ਤਾਂ ਗੇਮ 'ਚ ਮੈਂ ਫੇਲ ਹੋ ਗਈ, ਤੇ ਉਸ ਟਾਈਮ ਤੇ ਟਿਕਟੌਕ ਚੱਲਦੀ ਹੁੰਦੀ ਸੀ ਪੰਜਾਬ ਦੇ ਵਿੱਚ। ਚਲੋ ਜੀ, ਕੁੜੀ ਨੇ ਕੀਤਾ, ਜਦੋਂ ਉਹਨੇ ਜਵਾਬ ਦਿੱਤਾ ਬਾਹਰ ਜਾਣ ਤੋਂ, ਤੇ ਕੁੜੀ ਕਰਨ ਲੱਗ ਗਈ ਟਿਕਟੌਕ ਤੇ ਰੀਲਾਂ ਪਾਉਣ ਲੱਗ ਗਈ। ਹਜੇ ਅੱਠ ਦਸ ਰੀਲਾਂ ਪਾਈਆਂ ਸੀ, ਦੋ ਤਿੰਨ ਰੀਲਾਂ ਵਾਇਰਲ ਬਹੁਤ ਹੋ ਗਈਆਂ। ਜਦੋਂ ਬਾਈ ਨੂੰ ਪਤਾ ਲੱਗਿਆ ਤੇ ਬਾਈ ਨੇ ਇਸ ਗੱਲ ਦਾ ਗੁੱਸਾ ਮਨਾਇਆ ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਵੀ ਅਸੀਂ ਤਾਂ ਸਾਰਾ ਪਰਿਵਾਰ ਪਿੰਡ ਦੇ ਵਿੱਚ ਜਥੇਦਾਰਾਂ ਦਾ ਪਰਿਵਾਰ ਵੱਜਦੇ ਆਂ ਤੇ ਲੋਕੀ ਕਹਿਣਗੇ ਜਥੇਦਾਰਾਂ ਦੀ ਨੂੰਹ ਰੀਲਾਂ ਪਾਉਂਦੀ ਆ ਇਹ ਟਿਕਟੌਕ ਤੇ, ਵੀ ਤੂੰ ਪੂਰਾ ਸ਼ਰਮ ਕਰ। ਤਾਂ ਦੋਨਾਂ ਜੀਆਂ ਦੀ ਆਪਸ ਦੇ ਵਿੱਚ ਬਹਿਸ ਬਸਾਈ ਹੋ ਗਈ। ਇੱਕ ਤਾਂ ਥੱਪੜ ਬਾਈ ਤੋਂ ਦੇ ਮੂੰਹ ਤੇ ਵੱਜ ਵੀ ਗਿਆ ਹੋਊਗਾ, ਘਰ ਵਾਲੀ ਜਦੋਂ ਬਾਹਲਾ ਅੱਗੋਂ ਬੋਲਦੀ ਸੀਗੀ। ਚਲੋ ਜੀ, ਉਹ ਪਹਿਲਾਂ ਹੀ ਬਹਾਨਾ ਭਾਲਦੀ ਸੀ, ਉਹਨੇ ਲੜ ਕੇ ਕੀਤਾ, ਉਹਨੇ ਦਮਾਲਾ ਸਜਾਉਣੋਂ ਵੀ ਹਟ ਕੇ ਤੇ ਸ੍ਰੀ ਸਾਹਿਬ ਹੀ ਲਾਹ ਕੇ ਰੱਖਤਾ ਵੀ ਆਹ ਪਿਆ ਤੁਹਾਡਾ ਸ੍ਰੀ ਸਾਹਿਬ, ਵੀ ਮੈਂ ਇਸ ਰਹਿਤ ਦੇ ਵਿੱਚ ਨਹੀਂ ਰਹਿ ਸਕਦੀ। ਹੁਣ ਜਦੋਂ ਬਾਈ ਨੇ ਇਹ ਗੱਲ ਦੇਖੀ ਵੀ ਇਹਨੇ ਤਾਂ ਜਮਾਂ ਕਮਾਲ ਹੀ ਕਰਤੀ, ਵੀ ਮਾੜੀ ਜਿਹੀ ਗੱਲ ਹੋਈ ਆ, ਇਹਨੇ ਦਮਾਲਾ ਵੀ ਲਾਹ ਕੇ ਉਹ ਮਾਰਿਆ ਤੇ ਸ੍ਰੀ ਸਾਹਿਬ ਵੀ ਲਾਹ ਕੇ ਰੱਖਤਾ, ਤੇ ਇਹਨੇ ਤਾਂ ਅੰਮ੍ਰਿਤ ਭੰਗ ਕਰਤਾ, ਸਾਰਾ ਕੰਮ ਪਾਪ ਕਰਤਾ ਇਹਨੇ ਬਹੁਤ ਵੱਡਾ। ਚਲੋ ਜੀ, ਬਾਈ ਨੂੰ ਬਹੁਤ ਗੁੱਸਾ ਸੀ ਤੇ ਬਾਈ ਨੇ ਧਰ ਕੇ ਭੜਕਾਤੀ ਵੀ ਤੂੰ ਆਹ ਕੀ ਚੰਨ ਚੜ੍ਹਾਤਾ, ਵੀ ਸਾਨੂੰ ਹਜੇ ਕੱਲ੍ਹ ਤੇਰੇ ਰਿਸ਼ਤੇ ਵਧਾਈਆਂ ਦੇਣ ਡਏ ਸੀ ਵੀ ਚਲੋ ਵਧਾਈਆਂ ਆਉਣ ਵੀ ਤੁਹਾਡੀ ਨੂੰਹ ਨੇ ਅੰਮ੍ਰਿਤ ਛਕ ਲਿਆ, ਅੱਧੇ ਪਿੰਡ ਨੂੰ ਪਤਾ ਲੱਗ ਗਿਆ ਵੀ ਜਥੇਦਾਰਾਂ ਦੀ ਨੂੰਹ ਨੇ ਅੰਮ੍ਰਿਤ ਛਕਿਆ ਹਨਾ, ਵੀ ਅਸੀਂ ਤਾਂ ਪਿੰਡ 'ਚ ਮੂੰਹ ਵਿਖਾਉਣ ਜੋਗੇ ਨਹੀਂ, ਤੂੰ ਕਿਹੜੀ ਕਰਤੂਤ ਕਰਤੀ। ਚਲੋ ਜਦੋਂ ਬਾਈ ਨੇ ਕੁੱਟਤੀ ਤੇ ਇਹਨੇ ਚੱਕ ਕੇ ਇਹਦੀ ਮਾਂ ਨੂੰ ਫੋਨ ਕਰਤਾ। ਮਾਂ ਹੁਣ ਪਹਿਲਾਂ ਹੀ ਚੱਕਵੀਂ ਸੀ, ਮਾਂ ਚੰਗੀ ਹੁੰਦੀ ਤੇ ਧੀ ਨੂੰ ਚੰਗੀ ਮੱਤ ਦਿੰਦੀ। ਚਲੋ ਜੀ, ਮਾਂ ਕੀ ਕਰਦੀ, ਮਾਂ ਨਾਲ ਇਹਦੀ ਬਾਈ ਦੇ ਸਹੁਰੇ ਨੂੰ ਲੈਂਦੀ ਆ, ਨਾਲ ਦੋ ਚਾਰ ਰਿਸ਼ਤੇਦਾਰ ਹੋਰ ਲੈਂਦੀ ਆ, ਆਪਦੇ ਪਿੰਡ ਦਾ ਸਰਪੰਚ ਲੈਂਦੀ ਆ, ਬਾਈ ਕੇ ਪਿੰਡ ਆ ਕੇ ਬਾਈ ਕਾ ਸਰਪੰਚ ਨਾਲ ਲੈ ਲੈਂਦੀ ਆ ਤੇ ਬਾਈ ਕੇ ਘਰੇ ਇੱਕ ਮੰਨ ਲਓ ਪੰਚਾਇਤ ਲੈ ਕੇ ਆ ਜਾਂਦੀ ਆ ਪੂਰੀ। ਜਦੋਂ ਪੰਚਾਇਤ ਲੈ ਕੇ ਆ ਜਾਂਦੀ ਉੱਥੇ ਆ, ਆ ਕੇ ਤੇ ਬਾਈ ਨੂੰ ਵੀ ਮਾੜਾ ਚੰਗਾ ਬੋਲਦੀ, ਬਾਈ ਦੇ ਮਾਂ ਪਿਓ ਨੂੰ ਮਾੜਾ ਚੰਗਾ ਬੋਲਦੀ ਆ ਵੀ ਤੁਸੀਂ ਅੱਜ ਹੀ ਕਹਿੰਦੇ ਜੇ ਅੱਜ ਹੀ ਇਹ ਚਾਲੀ ਸਾਲਾਂ ਦੀ ਬਣ ਜੇ, ਹਜੇ ਮੇਰੀ ਧੀ ਦੀ ਉਮਰ ਕੀ ਆ, ਉਹਦੀ ਲਾਉਣ ਪਾਉਣ ਦੀ ਉਮਰ ਆ, ਤੁਸੀਂ ਉਹਨੂੰ ਹੁਣੇ ਅੰਮ੍ਰਿਤ ਛਕਾਤਾ, ਤੁਸੀਂ ਨਾ ਮੇਰੀ ਧੀ ਨੂੰ ਬਾਹਰ ਜਾਣ ਦਿੰਦੇ ਜੇ, ਨਾ ਉਹਨੂੰ ਕੋਈ ਰੀਲ ਪਾਉਣ ਦਿੰਦੇ ਜੇ, ਨਿਆਣੀ ਹੈ ਫਿਰ ਕੀ, ਜੇ ਚਾਰ ਰੀਲਾਂ ਪਾ ਲਈਆਂ ਫਿਰ ਕੀ ਹੋ ਗਿਆ। ਬਾਈ ਦਾ ਮਾਂ ਪਿਓ ਕਹਿੰਦਾ ਵੀ ਦੇਖੋ ਸਾਡੀ ਗੱਲ ਸੁਣੋ, ਵੀ ਸਾਡੇ ਘਰ ਦੇ ਮਾਹੌਲ ਦਾ ਤੁਹਾਨੂੰ ਪਤਾ ਸੀਗਾ, ਅਸੀਂ ਸਭ ਕੁਝ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਸਾਡੇ ਘਰ ਦਾ ਮਾਹੌਲ ਇਹੋ ਜਿਹਾ, ਅਸੀਂ ਤੁਹਾਡੇ ਤੋਂ ਕੋਈ ਗੱਲ ਲੁਕੋਈ ਨਹੀਂ, ਕੋਈ ਤੁਹਾਨੂੰ ਝੂਠ ਨਹੀਂ ਮਾਰਿਆ। ਦੂਜੀ ਗੱਲ ਇਹ ਆ, ਅਸੀਂ ਤੁਹਾਡੀ ਧੀ ਨੂੰ ਕੋਈ ਜ਼ਬਰਦਸਤੀ ਜਾਂ ਕੋਈ ਫੋਰਸ ਨਹੀਂ ਕੀਤਾ ਵੀ ਤੂੰ ਅੰਮ੍ਰਿਤ ਛਕ। ਇਹਨੇ ਆਪ ਕਿਹਾ ਵੀ ਮੈਂ ਅੰਮ੍ਰਿਤ ਛਕਣਾ, ਦਮਾਲਾ ਸਜਾਉਣਾ, ਫਿਰ ਅਸੀਂ ਅੰਮ੍ਰਿਤ ਛਕਾਇਆ, ਜਿਹਦਾ ਨਹੀਂ ਸੀ ਮਨ ਪਹਿਲੇ ਨਾ ਛਕਦੀ। ਹੁਣ ਕੁੜੀ ਨੇ ਦੇਖਿਆ ਵੀ ਸਾਡੇ ਪਿੰਡ ਦਾ ਸਰਪੰਚ ਵੀ ਬੈਠਾ ਤੇ ਇਹਨਾਂ ਦੇ ਪਿੰਡ ਦਾ ਵੀ ਸਰਪੰਚ ਬੈਠਾ, ਚਾਰ ਰਿਸ਼ਤੇਦਾਰ ਵੀ ਆਏ, ਕਿਉਂ ਨਾ ਮੈਂ ਸੱਸ ਸਹੁਰੇ ਨੂੰ ਬਦਨਾਮ ਹੀ ਕਰਦਾ। ਕੁੜੀ ਕਹਿੰਦੀ ਇਹ ਗੱਲ ਤੁਸੀਂ ਝੂਠ ਬੋਲਦੇ ਆ, ਸੱਸ ਸਹੁਰੇ ਨੂੰ ਕਹਿੰਦੇ ਬਾਈ ਦੇ ਮੰਮੀ ਡੈਡੀ ਨੂੰ ਬਈ ਤੁਸੀਂ ਮੈਨੂੰ ਕਿਹਾ ਸੀ ਕਿ ਅੰਮ੍ਰਿਤ ਛਕ, ਅੰਮ੍ਰਿਤ ਛਕ, ਗੁਰੂ ਵਾਲੀ ਬਣ, ਗੁਰੂ ਵਾਲੀ ਬਣ, ਮੈਂ ਤਾਂ ਤੁਹਾਡੇ ਕਹਿਣ ਤੇ ਅੰਮ੍ਰਿਤ ਛਕਿਆ ਸੀਗਾ। ਚਲੋ ਜੀ, ਬਾਈ ਦੀ ਸੱਸ ਵੀ ਬੜਾ ਮਾੜਾ ਚੰਗਾ ਬੋਲਦੀ ਆ ਵੀ ਮੇਰੀ ਕੁੜੀ ਦੀ ਲਾਉਣ ਪਾਉਣ ਦੀ ਉਮਰ ਆ, ਤੁਸੀਂ ਹੁਣ ਇਹਨੂੰ ਬੁੱਢੀ ਬਣਾਈ ਜਾਂਦੇ ਜੀ, ਹੁਣ ਇਹਨੂੰ ਗਿਆਨਣ ਬਣਾਉਣ ਨੂੰ ਫਿਰਦੇ ਜੇ, ਤੂੰ ਤਾਂ ਆਪ ਬਾਬਾ ਬਣਿਆ ਫਿਰਦਾ ਜੇ ਵੋ, ਜਿਵੇਂ ਦੀਆਂ ਤੁਹਾਨੂੰ ਪਤਾ ਵੀ ਮਾੜੀਆਂ ਜਨਾਨੀਆਂ ਗੱਲਾਂ ਕਰਦੀਆਂ ਹੁੰਦੀਆਂ। ਚਲੋ ਜੀ, ਉਸ ਤੋਂ ਬਾਅਦ ਪਿੰਡ ਦੇ ਸਰਪੰਚ ਨੇ ਕਿਹਾ ਵੀ ਛੱਡੋ ਤੁਸੀਂ ਇਸ ਗੱਲ ਤੇ ਮਿੱਟੀ ਪਾਓ ਹਨਾ, ਕਿਉਂ ਆਪਦਾ ਘਰ ਖਰਾਬ ਕਰਨਾ। ਫਿਰ ਉਸ ਟਾਈਮ ਤੇ ਬਾਈ ਦੇ ਬਾਈ ਦਾ ਮਾਂ ਪਿਓ ਇੱਕ ਗੱਲ ਕਹਿੰਦੇ ਵੀ ਦੇਖੋ ਜੋ ਹੋ ਗਿਆ ਹਵਾ ਗਿਆ, ਠੀਕ ਆ, ਇਹਨੇ ਅੰਮ੍ਰਿਤ ਭੰਗ ਕੀਤਾ, ਚੱਲ ਇਹਨੇ ਪਾਪ ਕੀਤਾ, ਇਹ ਭੁਗਤ ਲਊਗੀ, ਕੋਈ ਗੱਲ ਨਹੀਂ, ਪਰ ਇਹਨੂੰ ਇੱਕ ਗੱਲ ਸਾਫ਼ ਕਹਿ ਦਿਓ, ਜੇ ਸਾਡੇ ਘਰ ਰਹਿਣਾ ਤੇ ਇੱਥੇ ਰੀਲਾਂ ਰੋਲਾਂ ਨਹੀਂ ਪਾਉਣ ਵਾਲਾ ਕੰਮ ਚੱਲਣਾ, ਇੱਥੇ ਕੰਜਰਖਾਨਾ ਨਹੀਂ ਚੱਲਣਾ। ਚਲੋ ਜੀ, ਸਾਰੇ ਕਹਿੰਦੇ ਵੀ ਠੀਕ ਆ, ਕੁੜੀ ਹੁਣ ਰੀਲਾਂ ਰੂਲਾਂ ਨਾ ਪਾਈ। ਇਹ ਪੰਚਾਇਤ 'ਚ ਕਹਿੰਦੀ ਮੈਂ ਰੀਲਾਂ ਨਹੀਂ ਪਾਉਂਦੀ, ਮੈਂ ਛੱਡਿਆ ਖਹਿੜਾ। ਚਲੋ ਜੀ, ਪੰਚਾਇਤ ਆਪਣੋ ਆਪਣੇ ਘਰੇ ਚਲੇ ਗਏ ਸਾਰੇ। ਉਸ ਤੋਂ ਬਾਅਦ ਮੰਨ ਲਓ ਇਹਨੇ ਦੋ ਤਿੰਨ ਮਹੀਨੇ ਰੀਲਾਂ ਨਹੀਂ ਪਾਈਆਂ, ਪਰ ਬਾਈ ਨਾਲ ਨਿੱਕੀ ਨਿੱਕੀ ਗੱਲ ਤੇ ਕੁੜ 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 ਕਰਦੀ ਰਹਿੰਦੀ ਸੀ, ਚੁੱਪ ਨਹੀਂ ਸੀ ਰਹਿੰਦੀ ਇਹ, ਜ਼ਬਾਨ ਦੀ ਬੜੀ ਤੇਜ਼ ਸੀ ਇਹ। ਚਲੋ ਜੀ, ਥੋੜ੍ਹਾ ਟਾਈਮ ਲੰਘਦਾ ਤੇ ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਬਾਈ ਦੇ ਪਿਓ ਨੂੰ ਕੈਂਸਰ ਹੋ ਜਾਂਦਾ। ਜਦੋਂ ਬਾਈ ਦੇ ਪਿਓ ਨੂੰ ਕੈਂਸਰ ਹੋ ਗਿਆ ਤੇ ਬਾਈ ਨੇ ਆਪਦੇ ਪਿਓ ਤੋਂ ਚੈੱਕਅਪ ਕਰਾਇਆ ਤੇ ਰਿਪੋਰਟਾਂ 'ਚ ਕੈਂਸਰ ਆ ਗਿਆ।
ਤੇ ਬਾਈ ਹੁਣ ਕੱਲਾ ਕੱਲਾ ਹੈਗਾ ਸੀ, ਬਾਈ ਦਾ ਕਿਹੜਾ ਕੋਈ ਹੋਰ ਭਰਾ ਸੀ ਨਾ ਕੋਈ ਹੋਰ ਭੈਣ ਸੀ। ਤਾਂ ਬਾਈ ਆਪਦੇ ਪਿਓ ਨੂੰ ਬੀਕਾਨੇਰ ਲੈ ਜਾਂਦਾ ਇਲਾਜ ਕਰਾਉਣ ਲਈ। ਜਦੋਂ ਬੀਕਾਨੇਰ ਲੈ ਕੇ ਜਾਂਦਾ ਤੇ ਉੱਥੇ ਬਾਈ ਦੇ ਪਿਓ ਨੂੰ ਐਡਮਿਟ ਕਰ ਲੈਂਦੇ ਆ। ਬਾਈ ਦਾ ਪਿਓ ਜਦੋਂ ਉੱਥੇ ਐਡਮਿਟ ਹੋ ਜਾਂਦਾ, ਲਗਭਗ ਬਾਈ ਉੱਥੇ ਵੀਹ ਦਿਨ ਰਹਿੰਦਾ। ਜਦੋਂ ਉਹਨੇ ਦੇਖਿਆ ਕਿ ਬਾਈ ਹੁਣ ਵੀਹ ਦਿਨ ਉੱਥੇ ਆ, ਇਹ ਪਿੱਛੋਂ ਆਪਦੀ ਭੈਣ ਨੂੰ ਆਪਦੇ ਕੋਲ ਬੁਲਾ ਲੈਂਦੀ ਹੈ ਬਾਈ ਦੀ ਘਰ ਵਾਲੀ। ਹੁਣ ਭੈਣ ਪਹਿਲਾਂ ਹੀ ਚੱਕਵੀਂ ਸੀ, ਤੋਂ ਪਹਿਲਾਂ ਪੁੱਠੇ ਸਿੱਧੇ ਵਾਲ ਬਥੇਰੇ ਵਾਹੁੰਦੀ ਸੀਗੀ ਤੇ ਉਹਨੂੰ ਵੀ ਹਵਾ ਲੱਗੀ ਸੀ, ਹਵਾ ਇਹਨੂੰ ਵੀ ਲੱਗੀ ਸੀ ਬਾਹਰ ਦੀ। ਚਲੋ ਜੀ, ਇਹਨਾਂ ਦੋਵਾਂ ਭੈਣਾਂ ਨੇ ਕੀਤਾ, ਇਹਨਾਂ ਨੇ ਟਿਕਟੌਕ ਤੇ ਰੀਲਾਂ ਬਣਾ ਕੇ ਫੇਰ ਪਾਉਣੀਆਂ ਸ਼ੁਰੂ ਕਰਤੀਆਂ। ਹੁਣ ਬਾਈ ਦਾ ਪਿਓ ਉੱਥੇ ਮਰਨ ਕਿਨਾਰੇ ਪਿਆ ਸੀ, ਬਾਈ ਨੇ ਨਾ ਟਿਕਟੌਕ ਖੋਲ੍ਹਿਆ ਨਾ ਦੇਖਿਆ। ਚਲੋ ਜੀ, ਉਹ ਵੀਹਾਂ ਕੁ ਦਿਨਾਂ ਬਾਅਦ ਘਰੇ ਆਇਆ ਤੇ ਉਹਨੇ ਆਪਦੀ ਮਾਸੀ ਦੇ ਪੁੱਤ ਨੂੰ ਉਹਦੇ ਪਿਓ ਕੋਲ ਭੇਜਤਾ ਵੀ ਚੱਲ ਮੈਂ ਦੋ ਦਿਨ ਘਰੇ ਲਾ ਕੇ ਆ ਜਾ। ਜਦੋਂ ਬਾਈ ਘਰੇ ਆਉਂਦਾ, ਘਰੇ ਆ ਕੇ ਇਹਦਾ ਮੋਬਾਈਲ ਦੇਖਦਾ ਤੇ ਇਹਨੇ ਟਿਕਟੌਕ ਤੇ ਰੀਲਾਂ ਪਾਈਆਂ ਹੁੰਦੀਆਂ ਨੇ। ਬਾਈ ਉਹ ਰੀਲਾਂ ਦੇਖ ਲੈਂਦਾ ਪਰ ਕੁਝ ਬੋਲਦਾ ਨਹੀਂ, ਕਿਉਂਕਿ ਬਾਈ ਨੂੰ ਐਂ ਸੀਗਾ ਵੀ ਘਰ ਦਾ ਮਾਹੌਲ ਅੱਗੇ ਹੀ ਹੋਰ ਤਰ੍ਹਾਂ ਹੋਇਆ ਪਿਆ ਨਾ, ਵੀ ਮੇਰਾ ਪਿਓ ਤਾਂ ਅੱਗੇ ਮਰਨ ਕਿਨਾਰੇ ਪਿਆ, ਪਤਾ ਨਹੀਂ ਕੀ ਬਣਨਾ ਨੇ, ਬਚਣਾ ਜਾਂ ਨਹੀਂ ਬਚਣਾ, ਵੀ ਮੈਂ ਕਿਉਂ ਐਵੇਂ ਮਾੜਾ ਚੰਗਾ ਬੋਲਾਂ, ਵੀ ਛੱਡੋ ਕੋਈ ਗੱਲ ਨਹੀਂ। ਬਾਈ ਕੁਛ ਨਾ ਬੋਲਿਆ, ਦੋ ਦਿਨ ਘਰੇ ਰਿਹਾ ਤੇ ਬਾਈ ਫਿਰ ਆਪਦੇ ਪਿਓ ਕੋਲੇ ਬੀਕਾਨੇਰ ਚਲਾ ਗਿਆ। ਹੁਣ ਇਹਦੇ ਦਿਲ 'ਚ ਇਹ ਗੱਲ ਆ ਗਈ ਵੀ ਮੇਰੇ ਘਰ ਵਾਲੇ ਨੇ ਸਾਰਾ ਕੁਝ ਦੇਖ ਲਿਆ, ਉਹ ਕੁਛ ਨਹੀਂ ਬੋਲਿਆ, ਇਹਦਾ ਮਤਲਬ ਇਹ ਆ ਵੀ ਮੈਨੂੰ ਆਜ਼ਾਦੀ ਆ, ਮੈਨੂੰ ਛੁੱਟੀਆਂ ਨੇ, ਮੈਂ ਜੋ ਮਰਜ਼ੀ ਕਰਾਂ, ਵੀ ਹੁਣ ਮੈਨੂੰ ਕੋਈ ਰੋਕ ਟੋਕ ਨਹੀਂ ਗੀ। ਪਰ ਇਹਨੂੰ ਇਹ ਨਹੀਂ ਸੀ ਪਤਾ ਵੀ ਉਹ ਕਿਹੜੀ ਗੱਲ ਤੋਂ ਚੁੱਪ ਆ ਤੇ ਕਿਉਂ ਚੁੱਪ ਆ। ਚਲੋ ਜੀ, ਲਗਭਗ ਡੇਢ ਕੁ ਮਹੀਨਾ ਬਾਈ ਬੀਕਾਨੇਰ ਰਹਿੰਦਾ ਤੇ ਬਾਈ ਦੇ ਪਿਓ ਦੀ ਉੱਥੇ ਮੌਤ ਹੋ ਜਾਂਦੀ ਆ। ਮੌਤ ਤੋਂ ਬਾਅਦ ਚਲੋ ਜੀ ਬਾਈ ਲਾਸ਼ ਘਰੇ ਲੈ ਕੇ ਆਉਂਦਾ। ਇਹ ਦੇਖੋ ਵੀ ਸਹੁਰੇ ਦਾ ਸੰਸਕਾਰ ਹੋਇਆ ਤੇ ਸੰਸਕਾਰ ਤੋਂ ਛੇਵੇਂ ਦਿਨ ਬਾਅਦ ਇਹਨੇ ਰੀਲ ਪਾਤੀ ਟਿਕਟੌਕ ਤੇ ਗਾਣਾ ਲਾ ਕੇ। ਚਲੋ ਜੀ, ਬਾਈ ਨੇ ਉਹ ਰੀਲ ਵੇਖੀ, ਬਾਈ ਫਿਰ ਵੀ ਚੁੱਪ ਰਿਹਾ ਵੀ ਹਜੇ ਭੋਗ ਨਹੀਂ ਪਿਆ, ਵੀ ਕੋਈ ਗੱਲ ਨਹੀਂ, ਚੁੱਪ ਕਰ ਜਾਓ। ਭੋਗ ਪੈਂਦਾ, ਭੋਗ ਤੋਂ ਦੂਜੇ ਤੀਜੇ ਦਿਨ ਫਿਰ ਇਹ ਰੀਲਾਂ ਪਾਉਣੀਆਂ ਸ਼ੁਰੂ ਕਰ ਦਿੰਦੀ ਆ। ਚਲੋ ਜੀ, ਬਾਈ ਨੂੰ ਫਿਰ ਵੀ ਐਂ ਸੀਗਾ ਵੀ ਮਨਾ ਕਾਹਦੇ ਵਾਸਤੇ, ਕਾਹਦੇ ਵਾਸਤੇ। ਚਲੋ ਬਾਈ ਨੂੰ ਨਿਮਰਤਾ ਨਾਲ ਸਮਝਾਉਂਦਾ ਸੀ ਵੀ ਹਟ ਜਾ, ਕਾਹਦੇ ਵਾਸਤੇ ਹਨਾ, ਵੀ ਕਿਉਂ ਜਲੂਸ ਕੱਢਦੀ ਐ, ਵੀ ਸਾਡੀ ਪਿੰਡ 'ਚ ਬੜੀ ਇੱਜ਼ਤ ਆ, ਸਾਡੇ ਅਸੀਂ ਜ਼ਮੀਨ ਜਾਇਦਾਦ ਵਾਲੇ ਬੰਦੇ ਆ, ਸਰਦਾਰ ਬੰਦੇ ਆ, ਜਥੇਦਾਰਾਂ ਦਾ ਪਰਿਵਾਰ ਵੱਜਦਾ, ਵੀ ਤੂੰ ਹਟ ਜਾ, ਹਟ ਜਾ। ਉੱਤੋਂ ਦੇਖੋ ਮਾੜੀ ਕਿਸਮਤ ਨੂੰ ਇਸ ਕੁੜੀ ਦੇ ਘਰੇ ਕੋਈ ਬੱਚਾ ਵੀ ਨਹੀਂ ਪੈਦਾ ਹੁੰਦਾ, ਪ੍ਰੈਗਨੈਂਸੀ ਵੀ ਇਹਨੂੰ ਨਹੀਂ ਹੁੰਦੀ। ਬਾਈ ਬਹੁਤ ਇਲਾਜ ਕਰਾਉਂਦਾ ਪਰ ਕਦੇ ਉਸ ਹਸਪੀਟਲ ਲੈ ਜਾ, ਕਦੇ ਉਸ ਹਸਪੀਟਲ ਲੈ ਜਾ, ਇਹਦੇ ਘਰੇ ਬੱਚਾ ਵੀ ਪੈਦਾ ਨਹੀਂ ਹੁੰਦਾ। ਚਲੋ ਜੀ, ਪਿਓ ਦੀ ਮੌਤ ਤੋਂ ਛੇ ਕੁ ਮਹੀਨਿਆਂ ਬਾਅਦ ਜਿਹੜੇ ਬਾਈ ਦੀ ਮਾਂ ਸੀ ਉਹ ਵੀ ਅਕਾਲ ਚਲਾਣਾ ਕਰ ਗਈ। ਹੁਣ ਘਰ ਦੇ ਵਿੱਚ ਰਹਿ ਗਏ ਬਾਈ ਤੇ ਬਾਈ ਦੀ ਘਰ ਵਾਲੀ, ਦੋਨੋਂ ਹੀ ਰਹਿ ਗਏ ਮੀਆਂ ਬੀਬੀ। ਮਾਂ ਦੀ ਮੌਤ ਤੋਂ ਬਾਅਦ ਬਾਈ ਨੇ ਆਪਦੀ ਘਰ ਵਾਲੀ ਨੂੰ ਸਾਫ਼-ਸਾਫ਼ ਸਮਝਾਤਾ ਵੀ ਗੱਲ ਸੁਣ ਲੈ ਮੇਰੀ, ਮੈਂ ਇੰਨਾ ਟਾਈਮ ਤਾਂ ਚੁੱਪ ਸੀ ਕਿਉਂਕਿ ਪਹਿਲਾਂ ਮੇਰਾ ਪਿਓ ਮਰ ਗਿਆ, ਮੈਂ ਤਾਂ ਚੁੱਪ ਰਿਹਾ ਕਿਉਂਕਿ ਮੈਂ ਉਸ ਸਦਮੇ ਦੇ ਵਿੱਚ ਸੀਗਾ, ਬਾਅਦ 'ਚ ਮੇਰੀ ਮਾਂ ਮਰ ਗਈ, ਮੈਨੂੰ ਉਹਦਾ ਸਦਮਾ ਬਹੁਤ ਸੀਗਾ, ਤੇ ਹੁਣ ਮੇਰਾ ਦਿਮਾਗ ਕੁਝ ਸੈੱਟ ਹੋਇਆ ਤੇ ਇਹਨੂੰ ਹੁਣ ਸੈੱਟ ਹੀ ਰਹਿਣ ਦੀ, ਤੇ ਤੂੰ ਆਹ ਕੰਜਰਖਾਨਾ ਜਲੂਸ ਕੱਢ ਦੇ ਬੰਦ, ਤੇ ਕਿਤੇ ਉਹ ਗੱਲ ਨਾ ਹੋਵੇ ਮੈਨੂੰ ਤੇਰੀ ਕੰਢੀ ਨੱਪਣੀ ਪੈ ਜੇ। ਚਲੋ ਜੀ, ਇਹਨੇ ਸੋਚਿਆ ਵੀ ਐਵੇਂ ਹਵਾ 'ਚ ਮਾਰੀ ਜਾਂਦਾ ਗੱਲਾਂ, ਇਹ ਆਪਣਾ ਕੀ ਕਰ ਲੂ। ਤਾਂ ਕੀ ਹੁੰਦਾ ਕਿ ਬਾਈ ਦੇ ਪਿੰਡ 'ਚੋਂ ਕਿਸੇ ਮੁੰਡੇ ਦਾ ਵਿਆਹ ਹੁੰਦਾ, ਸ਼ਹਿਰ ਉਹਨਾਂ ਨੇ ਪੈਲਸ ਕੀਤਾ ਹੁੰਦਾ ਤੇ ਬਾਈ ਸ਼ਹਿਰ ਪੈਲਸ 'ਚ ਉੱਥੇ ਵਿਆਹ ਗਿਆ ਹੁੰਦਾ। ਬਾਈ ਜਦੋਂ ਵਿਆਹ ਤੇ ਗਿਆ ਹੁੰਦਾ ਤੇ ਇਹ ਪਿੱਛੋਂ ਕੀ ਕਰਦੀ ਆ, ਇਹ ਬਿਨਾਂ ਚੁੰਨੀ ਤੋਂ ਟੈਟ ਜਿਹਾ ਸੂਟ ਪਾ ਕੇ ਟਿਕਟੌਕ ਤੇ ਰੀਲ ਪਾ ਦਿੰਦੀ ਆ। ਚਲੋ ਜੀ, ਬਾਈ ਨੇ ਅਚਾਨਕ ਉੱਥੇ ਵਿਹਲੇ ਬੈਠੇ ਨੇ ਵਿਆਹ ਦੇ ਵਿੱਚ, ਟਿਕਟੌਕ ਔਨ ਕਰ ਲਈ ਤੇ ਰੀਲ ਦੇ ਸਾਹਮਣੇ ਆ ਗਈ। ਫਿਰ ਬਾਈ ਨੇ ਕੀਤਾ ਵਿਆਹ ਛੱਡਿਆ ਵਿਚਾਲੇ ਹੀ, ਮਾਂ ਦੇ ਸ਼ੇਰ ਨੇ। ਸਿੱਧਾ ਆਇਆ ਘਰੇ, ਇਹਨਾਂ ਕੋਲ ਦਨਾਲੀ ਇੱਕ ਰਾਈਫਲ ਹੁੰਦੀ ਸੀਗੀ, ਦਨਾਲੀ 'ਚ ਦੋ ਰੌਂਦ ਪਾਏ ਤੇ ਸਿੱਧੇ ਮਾਰੇ ਘਰ ਵਾਲੀ ਦੇ ਹਿੱਕ 'ਚ ਤੇ ਉਹਦਾ ਘੁੱਗੂ ਚਿੱਤ ਕਰਤਾ। ਜਦੋਂ ਘਰ ਵਾਲੀ ਥੱਲੇ ਡਿੱਗ ਪਈ, ਖੂਨ ਨਾਲ ਲੱਥ-ਪੱਥ ਹੋ ਕੇ ਮਰ ਗਈ। ਫਿਰ ਬਾਈ ਨੇ ਆਪਦੀ ਸੱਸ ਨੂੰ ਫੋਨ ਕੀਤਾ ਵੀ ਆ ਤੇਰਾ ਗੰਦਾ ਖੂਨ ਮੈਂ ਗੱਡੀ ਚਾੜ ਦਿੱਤਾ ਤੇ ਆਪਦਾ ਸਾਡੇ ਘਰੋਂ ਗੰਦਾ ਖੂਨ ਚੱਕ ਕੇ ਲੈ ਜਾ। ਚਲੋ ਜੀ, ਮਾਂ ਰੋਂਦੀ ਪਿੱਟਦੀ ਨਾਲ ਪਿੰਡ ਦੀ ਪੰਚਾਇਤ ਲੈ ਕੇ, ਰਿਸ਼ਤੇਦਾਰ ਲੈ ਕੇ ਬਾਈ ਕੇ ਪਿੰਡ ਆ ਵੜਦੀ ਆ, ਨਾਲ ਪੁਲਿਸ ਆ ਜਾਂਦੀ ਆ। ਪੁਲਿਸ ਆ ਕੇ ਸਾਰਾ ਮੌਕਾ ਦੇਖ ਲੈਂਦੀ ਆ, ਲਾਸ਼ ਨੂੰ ਆਪਦੇ ਅੰਡਰ ਕਰ ਲੈਂਦੀ ਆ। ਉਸ ਤੋਂ ਬਾਅਦ ਬਾਈ ਤੇ ਪਰਚਾ ਕੱਟਿਆ ਜਾਂਦਾ। ਫਿਰ ਇਹ ਦੇਖੋ ਕਿ ਬਾਈ ਨੇ ਇਹ ਗੱਲ ਕਹੀ ਸੀ ਪੁਲਿਸ ਨੂੰ ਵੀ ਕਿ ਇਹਨਾਂ ਨੂੰ ਕਹਿ ਦਿਓ ਕਿ ਆਪਦੀ ਧੀ ਦਾ ਸੰਸਕਾਰ ਆਪਦੇ ਪਿੰਡ ਜਾਏ ਕਰਨ, ਸਾਡੇ ਪਿੰਡ ਦਾ ਸੰਸਕਾਰ ਨਹੀਂ ਹੋਣਾ ਚਾਹੀਦਾ ਗੰਦੀ ਪੈਦਾਇਸ਼ ਦਾ, ਜਿਹਨੇ ਸਾਡਾ ਘਰ ਉਜਾੜਤਾ, ਸਾਡੇ ਘਰ ਦਾ ਧੋਣਾ ਧੋਤਾ। ਚਲੋ ਜੀ, ਫਿਰ ਬਾਈ ਤੇ ਕੇਸ ਚੱਲਿਆ, ਬਾਈ ਨੂੰ ਵੀਹ ਸਾਲ ਦੀ ਸਜ਼ਾ ਹੋਈ। ਬਾਈ ਅੱਜ ਵੀ ਜੇਲ੍ਹ ਦੇ ਵਿੱਚ। ਬਾਈ ਦੇ ਜਿਹੜੇ ਰਿਸ਼ਤੇਦਾਰ ਸਾਡੇ ਤੱਕ ਕਹਾਣੀ ਇਹ ਪਹੁੰਚਾਈ ਹੈ, ਉਹ ਉਹ ਕਈ ਵਾਰੀ ਬਾਈ ਦੀਆਂ ਮੁਲਾਕਾਤਾਂ ਕਰਨ ਜਾਂਦੇ ਹੁੰਦੇ ਆ। ਉਹ ਕਹਿੰਦੇ ਬਾਈ ਅੱਜ ਵੀ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ, ਅੱਜ ਵੀ ਉਹਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ, ਕੋਈ ਅਫਸੋਸ ਨਹੀਂ ਕਿ ਮੈਂ ਆਪਦੀ ਘਰਵਾਲੀ ਨੂੰ ਮਾਰ ਕੇ ਗਲਤੀ ਕਰ ਲਈ ਜਾਂ ਮੈਂ ਪਾਪ ਕਰਤਾ। ਉਹ ਇੱਕੋ ਗੱਲ ਕਹਿੰਦਾ ਕਿ ਮੈਂ ਗੰਦ ਧਰਤੀ ਤੋਂ ਸਾਫ਼ ਕੀਤਾ। ਪਤਾ ਨਹੀਂ ਗਾਂਹ ਇਹਨੇ ਕਿਹੋ ਜਿਹੇ ਬੱਚੇ ਪੈਦਾ ਕਰਨੇ ਸੀ ਜਿਹੜੇ ਕਿ ਸਾਡੇ ਪਰਿਵਾਰ ਨੂੰ ਜਮਾਂ ਮਿੱਟੀ 'ਚ ਰੋਲ ਦਿੰਦੇ। ਬਾਈ ਕਹਿੰਦਾ ਵੀ ਜੇ ਮੇਰੀ ਉਮਰ ਰਹੀ, ਠੋਕਣੀ ਮੈਂ ਸੱਸ ਵੀ ਹੈ, ਜਿਉਂਦੀ ਮੈਂ ਉਹ ਵੀ ਨਹੀਂ ਛੱਡਣੀ ਜਿਹਨੇ ਗੰਦੀ ਪੈਦਾਇਸ਼ ਪੈਦਾ ਕੀਤੀ ਹੈ। ਬਾਈ ਜੇਲ੍ਹ ਦੇ ਵਿੱਚ ਬੈਠਾ ਅੱਜ ਵੀ ਇਹ ਗੱਲ ਕਹਿੰਦਾ ਕਿ ਸਾਡਾ ਘਰ ਮੇਰੀ ਸੱਸ ਨੇ ਉਜਾੜਿਆ, ਜੇ ਮੇਰੀ ਸੱਸ ਚੰਗੀ ਹੁੰਦੀ, ਮੇਰੀ ਘਰ ਨੂੰ ਚੰਗੀਆਂ ਮੱਤਾਂ ਦਿੰਦੀ, ਅੱਜ ਮੈਂ ਜੇਲ੍ਹ ਦੇ ਵਿੱਚ ਨਾ ਬੈਠਾ ਹੁੰਦਾ, ਅੱਜ ਮੈਂ ਵੀ ਆਪਦੇ ਪਰਿਵਾਰ ਦੇ ਵਿੱਚ ਸੁਖੀ ਰਹਿੰਦਾ। ਤਾਂ ਬਾਈ ਦਾ ਰਿਸ਼ਤੇਦਾਰ ਚਾਹੁੰਦਾ ਸੀਗਾ ਕਿ ਜੋ ਸਾਡੇ ਰਿਸ਼ਤੇਦਾਰ ਨਾਲ ਹੋਇਆ ਇਹ ਹੱਡ ਬੀਤੀ ਲੋਕਾਂ ਨੂੰ ਜ਼ਰੂਰ ਸੁਣਾਈ, ਸ਼ਾਇਦ ਕਿਸੇ ਨੂੰ ਦੇਖ ਕੇ ਭੋਰਾ ਅਕਲ ਆ ਜੇ ਕਿ ਅੱਜ ਦੇ ਟਾਈਮ ਵਿੱਚ ਕੁਝ ਬੰਦੇ ਇਹੋ ਜਿਹੇ ਜਿਹੜੇ ਕਿ ਆਪਦੀ ਘਰ ਵਾਲੀ ਦੀਆਂ ਰੀਲਾਂ ਬਣਾ ਬਣਾ ਕੇ ਖੁਦ ਸੋਸ਼ਲ ਮੀਡੀਆ ਤੇ ਪਾਉਂਦੇ ਆ। ਤੇ ਇਹ ਵੇਖੋ ਕਿ ਅਣਖ ਪਿੱਛੇ ਉਹ ਬੰਦੇ ਨੇ ਆਪਦੀ ਘਰ ਵਾਲੀ ਮਾਰਤੀ, ਆਪਦਾ ਘਰ ਉਜਾੜ ਲਿਆ। ਇਸ ਕਰਕੇ ਇੱਜ਼ਤ ਬਣਾਉਣੀ ਬਹੁਤ ਔਖੀ ਆ, ਗਵਾਉਣ ਲਈ ਪੰਜ ਮਿੰਟ ਹੀ ਲੱਗਦੇ ਆ। ਪਰ ਕੀ ਕਰੀਏ, ਇਹ ਕੁਝ ਮਰੀਆਂ ਜ਼ਮੀਰਾਂ ਵਾਲੇ ਇਹੋ ਜਿਹੇ ਨੇ ਜਿਹੜੇ ਕਿ ਆਪਦੀ ਘਰ ਵਾਲੀ ਦੀਆਂ ਆਪ ਵੀਡੀਓ ਵਾਇਰਲ ਕਰਦੇ ਨੇ, ਆਪ ਰੀਲਾਂ ਬਣਾਉਂਦੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸ਼ਾਇਦ ਆ ਵੀਡੀਓ ਦੇਖ ਕੇ ਕੋਈ ਇਸ ਕੰਜਰਖਾਨੇ ਤੋਂ ਪਿੱਛੇ ਹਟ ਜੇ, ਆਪਦੇ ਪਰਿਵਾਰ ਬਾਰੇ ਸੋਚਣ ਲੱਗ ਜੇ, ਆਪਦੀ ਇੱਜ਼ਤ ਬਾਰੇ ਸੋਚਣ ਲੱਗ ਜੇ। ਜੇਕਰ ਤੁਸੀਂ ਚੈਨਲ ਤੇ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।